ਸੀਗੀਆਂ ਜਾਂ ਉਹਨਾਂ ਦੀ ਕੋਈ ਟਿਊਨਿੰਗ ਨਹੀਂ ਬੈਠਦੀ ਪਈ ਸੀ, ਉਹ ਕਿਸੇ ਵਜ੍ਹਾ ਨਾਲ ਆਪਸੀ ਸੀਗੀਆਂ। ਬਟ ਉਹ ਸਾਨੂੰ ਜਿੱਦਾਂ ਪਿਛਲੇ 1-1.5 ਮਹੀਨੇ ਤੋਂ, 2 ਮਹੀਨਿਆਂ ਤੋਂ ਇਹ ਸੁਣਨ ਚ ਆ ਰਿਹਾ ਸੀਗਾ ਕਿ ਅਸੀਂ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ ਹੇਠ, ਸੁਨੀਲ ਜਾਖੜ ਜੀ ਦੀ ਅਗਵਾਈ ਹੇਠ, ਜੇਪੀ ਨੱਡਾ ਜੀ ਦੀ ਅਗਵਾਈ ਹੇਠ ਰਲ ਕੇ ਕੰਮ ਕਰਨਾ ਚਾਹੁੰਦੇ ਹਾਂ। ਔਰ ਸਾਰਿਆਂ ਨੇ, ਕਿਸੇ ਨੇ ਅਹੁਦੇ ਦੀ ਕੋਈ ਵੀ ਡਿਮਾਂਡ ਨਹੀਂ ਕੀਤੀ। ਸਾਰਿਆਂ ਨੂੰ ਅਸੀਂ ਜਿੰਨੀਆਂ ਵੀ ਨਿਯੁਕਤੀਆਂ ਕੀਤੀਆਂ, ਸਭ ਸਰਬਸੰਮਤੀ ਦੇ ਨਾਲ ਕੀਤੀਆਂ। ਨਕੋਦਰ ਮੰਡਲ ਪ੍ਰਧਾਨ ਸ਼੍ਰੀ ਅਜੇ ਬਜਾਜ ਜੀ ਨੂੰ ਲਗਾਇਆ। ਨੂਰਮਹਿਲ ਤੋਂ ਸੈਕਟਰੀ ਅਸੀਂ ਮਿਸਟਰ ਮਨੂ ਭਾਰਦਵਾਜ, ਜਿਹਨਾਂ ਦਾ ਪੂਰਾ ਨੇਮ ਦਾ ਹੈਗਾ ਮੁਕੇਸ਼ ਭਾਰਦਵਾਜ, ਅਸੀਂ ਕਹਿੰਦੇ ਤਾਂ ਮਨੂ ਭਾਰਦਵਾਜ ਹੀ ਹੈ। ਤਾਂ ਇਦਾਂ ਕੁਨਾਲ ਜੋਸ਼ੀ ਜੀ ਹੈ, ਇਹਨਾਂ ਨੇ ਵੀ ਬੜੀ ਵੱਡੀ ਇਸ ਵੇਲੇ ਵਾਈਸ ਪ੍ਰੈਜ਼ੀਡੈਂਟਸ਼ਿਪ ਲਈ ਅਸੀਂ ਇਹਨਾਂ ਨੂੰ ਨਿਯੁਕਤ ਕੀਤਾ। ਐਸਸੀ ਮੋਰਚੇ 'ਚ ਵੀ ਗਏ, ਓਬੀਸੀ ਮੋਰਚੇ ਦੇ ਵਿੱਚ ਵੀ ਨਿਯੁਕਤੀ ਹੋਈ ਹੈ ਬੱਲੀ ਥਿੰਦ ਜੀ ਨੂੰ। ਸੋ ਇਦਾਂ ਅਸੀਂ ਨਿਯੁਕਤੀਆਂ ਤਾਂ ਅੱਜ ਕੀਤੀਆਂ। ਉਹਨਾਂ ਦਾ ਸਾਨੂੰ ਚੰਗਾ ਲੱਗ ਰਿਹਾ ਕਿ ਬਹੁਤ ਇਹਨਾਂ ਨੂੰ ਇੱਕ ਉਤਸ਼ਾਹ ਮਿਲਿਆ ਕਿ ਜਿਨ੍ਹਾਂ ਦੇ ਨਾਲ ਇੱਕ ਜ਼ਿੰਮੇਵਾਰੀ ਮਿਲੀ ਹੈ। ਜ਼ਿੰਮੇਵਾਰੀ ਦੇ ਨਾਮ ਤੇ ਇੱਕ ਅਹੁਦਾ ਤਾਂ ਦਿੱਤਾ ਜਾਂਦਾ, ਬਟ ਉਹਦਾ ਅਸਲੀ ਉਹਦੀ ਪਰਿਭਾਸ਼ਾ ਜ਼ਿੰਮੇਵਾਰੀ ਹੈ। ਔਰ ਸਾਰੇ ਸਾਡੇ ਭਰਾਵਾਂ ਨੇ ਜ਼ਿੰਮੇਵਾਰੀ ਨੂੰ ਤਹਿ ਦਿਲ ਨਾਲ ਨਿਭਾਉਣ ਦਾ ਮੈਨੂੰ ਇੱਕ ਆਸ਼ਵਾਸਨ ਦਿੱਤਾ। ਔਰ ਮੈਂ ਇਹਨਾਂ ਤੋਂ ਇਹੀ ਉਮੀਦ ਕਰਦਾ ਕਿ ਇਸ ਜਿਹੜਾ ਨਕੋਦਰ ਮੰਡਲ ਨੂੰ, ਅਸੀਂ ਸ਼ਾਹਕੋਟ ਮੰਡਲ ਨੂੰ, ਇਹਨਾਂ ਦੋਨਾਂ ਸਾਡੇ ਜਿਹੜੇ ਹਲਕੇ ਕਹਾਏ ਜਾਂਦੇ ਆ, ਜਿੱਦਾਂ ਇਹਨਾਂ ਦਾ ਜਿਹੜਾ ਸਾਰਾ ਦਿਨ ਤੋਂ ਜ਼ਿਆਦਾ ਦਾਰੋਮਦਾਰ ਜਿਹੜਾ ਹੁੰਦਾ ਸਾਡੇ ਯੂਥ ਤੇ ਵੀ ਹੁੰਦਾ, ਜਿਹਦੇ ਨਾਲ ਸਾਡੇ ਸ਼ੈਫੀ ਜੀ, ਅਰਵਿੰਦ ਚਾਵਲਾ ਜੀ, ਇਹ ਵੀ ਬੜਾ ਬਖੂਬੀ ਨਿਭਾਉਂਦੇ ਆ। ਇਹਨਾਂ ਦੇ ਮੋਢਿਆਂ ਤੇ ਵੀ ਹੋਰ ਭਾਰ ਪੈ ਰਿਹਾ, ਜ਼ਿੰਮੇਵਾਰੀ ਵੱਧ ਰਹੀ ਹੈ। ਔਰ ਸੋ ਅਸੀਂ ਇਹਨਾਂ ਦੇ ਸਾਰੇ ਭਰਾਵਾਂ ਦੀ ਜ਼ਿੰਮੇਵਾਰੀ ਦੇ ਨਾਲ ਇਹਨਾਂ ਸਾਰਿਆਂ ਦਾ ਮਾਰਗਦਰਸ਼ਨ ਕੀਤਾ। ਸਾਡੇ ਜਿਹੜੇ ਐਕਸ ਪ੍ਰਧਾਨ ਸਾਡੇ ਪੰਕਜ ਢੀਂਗਰਾ ਜੀ ਨੇ, ਉਹਨਾਂ ਨੇ ਸਾਡੀ ਇੱਕ ਗਰਾਊਂਡ ਬਣਾ ਕੇ ਰੱਖੀ, ਉਹਦੇ ਤੇ ਇੱਕ ਸੋਹਣਾ ਫੁੱਲਾਂ ਵਾੜੀ, ਸੋਹਣਾ ਪੇੜ ਲਗਾ ਕੇ ਰੱਖਿਆ, ਜਿਹਨੂੰ ਫਲ ਲੈਣ ਦਾ ਟਾਈਮ ਆ ਰਿਹਾ। ਇਹ ਸਾਰਾ ਜਿਹੜਾ ਅਸਲ ਦੇ ਵਿੱਚ ਬੂਟਾ ਲੱਗਾ ਹੋਇਆ ਸਾਡੇ ਜਿਹੜੇ ਵਾਜਪਾਈ ਸਾਹਿਬ ਦਾ, ਮੋਦੀ ਜੀ ਦਾ, ਅਡਵਾਨੀ ਜੀ ਦਾ, ਸਾਰੀ ਸੀਨੀਅਰ ਲੀਡਰਸ਼ਿਪ ਦਾ। ਸੋ ਇਹ ਜਿਹੜੇ ਬੂਟੇ ਲੱਗੇ ਹੋਏ ਆ, ਹੁਣ ਫਲ ਖਾਣ ਦਾ ਟਾਈਮ ਅਗਲੇ ਸਾਡੇ ਕੋਲ 2024 ਤੋਂ ਰਿਜ਼ਲਟ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਸਾਹਮਣੇ ਆਊਗਾ। ਬੜਾ ਫਲਦਾਈ ਪੇੜ ਹੈ ਇਹ, ਸਿਰਫ ਸੁਖਾਵਾਂ ਟਾਈਮ ਆਵੇ ਔਰ ਸਾਰਿਆਂ ਦੇ ਸਾਡੀ ਯੂਨਿਟੀ ਦੇ ਨਾਲ ਆਏਗਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਤੁਹਾਡੇ ਭਰਾਵਾਂ ਦੇ ਮਾਧਿਅਮ ਦੇ ਰਾਹੀਂ, ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ, 2024 ਦੇ ਵਿੱਚ ਰਲ ਕੇ ਹਮਲਾ ਮਾਰੀਏ ਔਰ ਮੋਦੀ ਜੀ ਨੂੰ ਮਜ਼ਬੂਤੀ ਦੇ ਨਾਲ, ਜਿੱਤ ਤੈਅ ਹੈ, ਮਜ਼ਬੂਤੀ ਦੇ ਨਾਲ ਵੱਧ ਤੋਂ ਵੱਧ ਸੀਟ ਸ਼ੇਅਰ ਦੇ ਨਾਲ ਅਸੀਂ ਉਹਨਾਂ ਨੂੰ ਇੱਕ ਵਾਰ 2024 ਤੋਂ ਬਾਅਦ ਲੋਕ ਸਭਾ ਦੇ ਵਿੱਚ ਫਿਰ ਪੀਐਮ ਬਣਾਈਏ। ਬਹੁਤ ਬਹੁਤ ਸ਼ੁਕਰੀਆ ਤੁਹਾਡੀ ਸਾਰੀ ਟੀਮ ਦਾ।
ਵਿਕਸਿਤ ਸੰਕਲਪ ਯਾਤਰਾ ਦੇ ਜਿਹੜੇ ਸਰਕਾਰੀ ਕਰਮਚਾਰੀ ਨਾਲ ਚੱਲਦੇ ਸੀਗੇ ਵੈਨਾਂ ਦੇ, ਉਹ ਪੰਜਾਬ ਸਰਕਾਰ ਨੇ ਉਹਨਾਂ ਨੂੰ ਹਟਾ ਦਿੱਤਾ, ਉਹਦੇ ਬਾਰੇ ਕੀ ਕਹਿਣਾ?
ਇਹ ਬੜੀ ਮੰਦਭਾਗੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਇਦਾਂ ਦਾ ਉਪਰਾਲਾ ਕੀਤਾ। ਸੈਂਟਰ ਗਵਰਨਮੈਂਟ ਇਕੱਲੀ ਬੀਜੇਪੀ ਦੀ ਨਹੀਂ ਹੈ, ਪੂਰੇ ਹਿੰਦੁਸਤਾਨ ਦੀ ਹੈ। ਸਾਰੇ ਵਰਗ ਦਾ ਸੋਚਦੀ ਹੈ, ਹਰ ਇੱਕ ਬੰਦੇ ਨੂੰ ਲਾਭਾਰਥੀ ਬਣਾਉਣਾ ਚਾਹੁੰਦੀ ਹੈ। ਉਹਨਾਂ ਨੇ ਕਦੀ ਇਹ ਸੋਚ ਕੇ ਨਹੀਂ ਕੋਈ ਵੀ ਕੰਮ ਕੀਤਾ, ਜਾਂ ਸੜਕ ਦਾ, ਜਾਂ ਆਵਾਸ ਯੋਜਨਾ ਦਾ, ਜਾਂ ਆਯੁਸ਼ਮਾਨ ਯੋਜਨਾ ਦਾ, ਜਾਂ ਲੋਨ ਲੈਣ ਦਾ, ਜਾਂ ਹੈਲਥ ਦਾ, ਜਾਂ ਐਜੂਕੇਸ਼ਨ ਦਾ, ਕੋਈ ਵੀ ਇਦਾਂ ਦਾ ਸੋਰਸ ਉਹਨਾਂ ਨੇ ਨਹੀਂ ਬਣਾਇਆ ਕਿ ਬੀਜੇਪੀ ਦੇ ਟੈਗਲਾਈਨ ਦੇ ਅੰਡਰ ਹੀ ਹੋਊਗਾ ਇਕੱਲਾ। ਉਹਨਾਂ ਨੇ ਕਿਹਾ ਹਰ ਵਰਗ ਤੱਕ ਪਹੁੰਚੇ ਇਹ ਚੀਜ਼। ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਉਹਨਾਂ ਨੇ ਇਸ ਗੱਲ ਨੂੰ ਟਿੱਚ ਸਾਬਤ ਕਰਾ ਲਿਆ ਆਪਣੇ ਆਪ ਨੂੰ ਕਿ ਅਸੀਂ ਜਿਹੜੇ ਗਰੀਬ ਹਿਤੈਸ਼ੀ ਕਹਿੰਦੇ ਸੀਗੇ, ਜਿਹੜੀ ਗਰੀਬਾਂ ਤੱਕ ਜਾਂ ਕਿਸੇ ਵੀ ਲੇਮੈਨ ਤੱਕ ਉਹ ਜਿਹੜੀ ਸੁਵਿਧਾ ਪਹੁੰਚਦੀ ਸੀ, ਉਹਨਾਂ ਨੇ ਵੈਨਾਂ ਨੂੰ ਖਦੇੜ ਕੇ, ਅੱਜ ਵੀ ਸਾਨੂੰ ਸ਼ੰਕਰ ਮੰਡਲ ਤੋਂ ਵੀ ਇੱਕ ਸੁਣਨ ਨੂੰ ਆਇਆ, ਟਾਹਲੀ ਦੇ ਵਿੱਚ ਉਹਨਾਂ ਨੇ ਇਦਾਂ ਦਾ ਕਾਰਜਕਾਰਾ ਕੀਤਾ ਕਿ ਉਹਨਾਂ ਨੇ ਵੈਨਾਂ ਨੂੰ ਦੌੜਾ ਦਿੱਤਾ ਉੱਥੋਂ।
ਪਹਿਲਾਂ ਤਾਂ ਉਹਨਾਂ ਨੇ ਸਾਰੇ ਜਿੰਨੇ ਉਹਦੇ ਅੰਦਰ ਸਰਕਾਰੀ ਜਿਹੜੇ ਸਾਡੇ ਸੇਵਾਦਾਰ ਦੇ ਰੂਪ ਦੇ ਵਿੱਚ ਸਾਰੇ ਬੰਦੇ ਆਉਂਦੇ ਸੀਗੇ ਟੀਮ ਬਣਾ ਕੇ, ਔਰ ਸਾਰਿਆਂ ਨੂੰ ਉਹਨਾਂ ਦੇ ਆਉਣ ਤੋਂ ਮਨ੍ਹਾ ਕੀਤਾ ਗਿਆ। ਹੁਣ ਇਹਦੇ ਪਿੱਛੇ ਕੀ ਕਾਰਨ ਬਣ ਰਿਹਾ ਉਹਨਾਂ ਦਾ? ਜਾਂ ਤਾਂ ਉਹਨਾਂ ਨੂੰ ਇੱਕ ਹਤੋਤਸਾਹਤ ਦਿਸ ਰਹੀ ਹੈ ਜਾਂ ਉਹਨਾਂ ਨੂੰ ਆਪਣੀ ਇੱਕ ਨਿਗਲੈਂਸੀ ਦਿਸ ਰਹੀ ਹੈ ਕਿ ਜਿੱਥੇ ਉਹ ਫੇਲ ਹੋ ਰਹੀ ਸਰਕਾਰ ਹੈ, ਪੰਜਾਬ ਸਰਕਾਰ ਹਰ ਮੁੱਦੇ ਤੇ, ਹਰ ਪੱਖ ਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ ਔਰ ਸੈਂਟਰ ਗਵਰਨਮੈਂਟ ਡਾਇਰੈਕਟਲੀ ਇੱਕ ਲੇਮੈਨ ਤੱਕ ਪਹੁੰਚ ਗਈ, ਡਾਇਰੈਕਟਲੀ ਉਹਨੂੰ ਸੁਵਿਧਾਵਾਂ ਦੇਣ ਲਈ ਆ ਗਈ ਹੈ। ਇਹ ਉਹਨਾਂ ਤੋਂ ਹਜਮ ਨਹੀਂ ਹੋ ਰਿਹਾ।
ਜੇਕਰ ਮਨੀਸ਼ ਜੀ ਗੱਲ ਕਰੀਏ, ਹੁਸ਼ਿਆਰਪੁਰ ਦੇ ਵਿੱਚ ਵੀ ਨਿਤਿਨ ਗਡਕਰੀ ਜੀ ਜਦੋਂ ਆਏ ਸੀਗੇ, ਉਦੋਂ ਵੀ ਜਿਹੜੀਆਂ ਹੈਗੀਆਂ ਭਗਵੰਤ ਮਾਨ ਜੀ ਦੀ ਗੱਲ ਕਰੀਏ ਜਾਂ ਉਹਨਾਂ ਦੇ ਮੰਤਰੀ ਦੀ ਕੋਈ ਗੱਲ ਕਰੀਏ, ਕੋਈ ਵੀ ਨਹੀਂ ਪਹੁੰਚਿਆ ਸੀਗਾ। ਕਿਸ ਤਰ੍ਹਾਂ ਦੇਖਦੇ ਆ?
ਇਹ ਬੜੀ ਨਲਾਇਕੀ ਕਵਾਂਗੇ ਅਸੀਂ। ਐਜ਼ ਅ ਸੀਐਮ ਹੋ ਤੁਸੀਂ, ਸੀਐਮ ਦਾ ਰੋਲ ਤੁਹਾਨੂੰ ਦੇਣਾ ਚਾਹੀਦਾ। ਸੈਂਟਰ ਗਵਰਨਮੈਂਟ ਦਾ ਮਿਨਿਸਟਰ ਆਇਆ, ਤੁਹਾਨੂੰ ਕੁਝ ਦੇਣ ਹੀ ਆਏ ਆ ਪੰਜਾਬ ਦੇ ਵਿੱਚ। ਜੇ ਤੁਹਾਨੂੰ ਪੰਜਾਬ ਦੇ ਵਿੱਚ ਉਹ 1500 ਕਰੋੜ ਦਾ ਯੂਨਿਟ ਦੇਣ ਆਏ ਸੀ, ਅੱਜ ਉਹ 403800 ਕਰੋੜ ਦੀਆਂ ਸੇਵਾਵਾਂ ਤੁਹਾਨੂੰ ਜਿਹੜੇ ਅਲਾਟ ਕਰਕੇ ਚਲੇ ਗਏ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਅਸੀਂ ਫਿਰ ਵੀ ਦਰਕਿਨਾਰ ਕਰਦੇ ਹਾਂ, ਤੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਪੰਜਾਬ ਦੇ ਵਿਕਾਸ ਲਈ ਤੁਸੀਂ ਜਿਹੜੀ ਭਗਵੰਤ ਮਾਨ ਸਰਕਾਰ ਜਾਂ ਕੇਜਰੀਵਾਲ ਹੋਣੀ ਦਿੱਲੀ 'ਚ ਰੋਣਾ ਪਿੱਟੀ ਜਾਂਦੇ ਆ ਕਿ ਅਸੀਂ ਇਮਾਨਦਾਰ ਹਾਂ, ਅਸੀਂ ਇਮਾਨਦਾਰ ਹਾਂ, ਉਹ ਸਭ ਇੱਕ ਫਰਾਡ ਹੈ, ਸਭ ਇੱਕ ਬਲਫ ਹੈ। ਉਹ ਬਲਫ ਹੁੰਦਾ ਤੁਹਾਡੇ ਸਾਹਮਣੇ ਸਾਰਾ ਕੁਝ ਹੀ ਆ ਰਿਹਾ।
ਠੀਕ।
Thank you.
ਦੀ ਜ਼ਿੰਮੇਵਾਰੀ ਅੱਜ ਮਿਲੀ ਆ ਮੰਡਲ ਪ੍ਰਧਾਨ ਨਕੋਦਰ ਦੀ, ਕੀ ਕਹਿਣਾ ਚਾਹੋਗੇ?
ਦੇਖੋ, ਅੱਗੇ ਵੀ ਜੋ ਵੀ ਜ਼ਿੰਮੇਵਾਰੀਆਂ ਸਾਨੂੰ ਪਾਰਟੀ ਨੇ ਦਿੱਤੀਆਂ ਸੀ, ਉਹਨਾਂ ਨੂੰ ਵੱਧ ਚੜ੍ਹ ਕੇ, ਜ਼ਿੰਮੇਵਾਰੀਆਂ ਤੋਂ ਵੱਧ ਚੜ੍ਹ ਕੇ ਅਸੀਂ ਕੰਮ ਕੀਤਾ ਤੇ ਅੱਜ ਜੋ ਵੀ ਜ਼ਿੰਮੇਵਾਰੀ ਸਾਨੂੰ ਇਸ ਜ਼ਿਲ੍ਹੇ 'ਚ ਜ਼ਿਲ੍ਹਾ ਪ੍ਰਧਾਨ ਜੀ ਸ਼੍ਰੀ ਮੁਨੀਸ਼ ਧੀਰ ਜੀ ਨੇ ਦਿੱਤੀ ਆ, ਉਸ ਨੂੰ ਮੰਡਲ ਪ੍ਰਧਾਨ ਦੇ ਰੂਪ ਦੇ ਵਿੱਚ ਤਹਿ ਦਿਲ ਨਾਲ, ਤਨ ਮਨ ਧਨ ਦੇ ਨਾਲ ਨਿਭਾਵਾਂਗੇ ਤੇ ਆਪਣਾ 100% ਤੋਂ ਵੀ ਵੱਧ ਕੰਮ ਕਰਕੇ ਅਸੀਂ ਇਸ ਮੰਡਲ ਨੂੰ ਦਿਖਾਵਾਂਗੇ।
ਕਿਉਂਕਿ ਲੋਕ ਸਭਾ ਚੋਣਾਂ ਜਿਹੜੀਆਂ ਹੈਗੀਆਂ ਸਿਰ ਤੇ ਹੈਗੀਆਂ, ਇੱਕ ਵੱਡੀ ਜ਼ਿੰਮੇਵਾਰੀ ਮਿਲਣਾ, ਕਿਸ ਤਰ੍ਹਾਂ ਦੇਖਦੇ ਆ?
ਦੇਖੋ, ਲੋਕ ਸਭਾ ਚੋਣਾਂ ਦੇ ਵਿੱਚ ਤਾਂ ਜਿੱਦਾਂ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਦੇ ਵਿੱਚ ਪਤਾ ਲੱਗ ਚੁੱਕਾ, ਤੀਸਰੀ ਵਾਰ ਮੋਦੀ ਸਰਕਾਰ ਆ ਰਹੀ ਆ, ਜੋ ਕਿ ਕਹਿੰਦੇ ਕੰਧ ਤੇ ਲਿਖਿਆ ਹੈ, ਕਿਸੇ ਨੂੰ ਵੀ ਉਹਦੇ ਵਿੱਚ ਸ਼ੰਕਾ ਨਹੀਂ ਹੈ ਕਿ ਮੋਦੀ ਸਰਕਾਰ ਆਏਗੀ ਜਾਂ ਨਹੀਂ ਆਏਗੀ। ਇਹ ਤਾਂ ਲੋਕੀ ਆਪਣੇ ਮੂੰਹੋਂ ਕਹਿ ਰਹੇ ਆ। ਅਸੀਂ ਚਾਹੁੰਦੇ ਆ ਆਪਣੇ ਪੰਜਾਬ ਦੇ ਵਿੱਚੋਂ ਅਸੀਂ ਵੱਧ ਚੜ੍ਹ ਕੇ ਆਪਣਾ ਇਸ ਸੈਂਟਰ ਸਰਕਾਰ ਦੇ ਵਿੱਚ ਹਿੱਸਾ ਪਾਈਏ ਤਾਂ ਕਿ ਪੰਜਾਬ ਨੂੰ ਦੁਬਾਰਾ ਤਰੱਕੀ ਦੇ ਰਾਹ ਤੇ ਲਿਆਈਏ। ਅੱਜ ਤੁਸੀਂ ਦੇਖੋ, ਕਿਸੇ ਵੀ ਪਿੰਡ 'ਚ ਚਲ ਜਾਓ, ਕਿਤੇ ਵੀ ਚਲ ਜਾਓ, ਸਭ ਲੋਕੀ ਕਹਿ ਰਹੇ ਨੇ ਮੋਦੀ ਸਰਕਾਰ, ਬੀਜੇਪੀ ਸਰਕਾਰ ਤੋਂ ਬਿਨਾਂ ਪੰਜਾਬ ਦੇ ਵਿੱਚ ਖੁਸ਼ਹਾਲੀ ਨਹੀਂ ਆ ਸਕਦੀ। ਇਸ ਕਰਕੇ ਅਸੀਂ ਤੁਹਾਡੇ ਚੈਨਲਾਂ ਰਾਹੀਂ, ਇੱਕ ਮਾਧਿਅਮ ਰਾਹੀਂ ਇੱਕ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਡਬਲ ਇੰਜਨ ਦੀ ਸਰਕਾਰ, ਚਾਹੇ ਚਲੋ 2027 ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਆ, ਪਰ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕ ਸਭਾ ਦੇ ਵਿੱਚੋਂ ਆਪਣਾ ਹਿੱਸਾ ਪਾ ਕੇ ਭੇਜੀਏ ਤਾਂ ਕਿ ਅਸੀਂ ਪੰਜਾਬ ਦੀ ਤਰੱਕੀ ਦੇ ਰਸਤੇ ਦੇ ਵਿੱਚ ਆਪਣਾ ਹਿੱਸਾ ਪਾ ਕੇ ਚੱਲੀਏ।
ਬੀਜੇਪੀ ਇਕੱਲੀ ਇਲੈਕਸ਼ਨ ਲੜੂਗੀ?
ਦੇਖੋ ਜੀ, ਇਹ ਤਾਂ ਆਪਾਂ ਕਹਿੰਦੇ ਹਾਈ ਕਮਾਨ ਨੂੰ ਪਤਾ ਜੀ। ਬਾਕੀ ਜੋ ਸਾਡੇ ਕਾਰਿਆਕਰਤਾਵਾਂ ਦਾ ਮਨ ਆ ਜਾਂ ਕਿਸੇ ਦਾ ਵੀ ਆ, ਉਹ ਸਭ ਹਾਈ ਕਮਾਨ ਦੇ ਕੋਲ ਅਸੀਂ ਆਪਣੇ ਫੀਡਬੈਕ ਦੇ ਚੁੱਕੇ ਆ। ਹਾਲੇ ਤੱਕ ਤਾਂ ਕੋਈ ਅਲਾਇੰਸ ਦਾ ਕੋਈ ਚਾਂਸ ਨਹੀਂ ਹੈ।